ਦੋਸਤੋ, ਕਈ ਵਾਰ ਸਾਨੂੰ ਲੱਗਦਾ ਹੈ ਕਿ ਸਾਡੀ ਮਿਹਨਤ ਘੱਟ ਹੈ ਜਾਂ ਨਸੀਬ ਸਾਥ ਨਹੀਂ ਦੇ ਰਹੀ, ਪਰ ਕਦੇ-ਕਦੇ ਇਹ ਸੱਚ ਨਹੀਂ ਹੁੰਦਾ। ਕਈ ਵਾਰ ਨਸੀਬ ਸਾਡੇ ਸਾਹਮਣੇ ਖੜ੍ਹਾ ਹੁੰਦਾ ਹੈ, ਪਰ ਲਾਲਚ ਸਾਡੀਆਂ ਅੱਖਾਂ 'ਤੇ ਪੱਟੀ ਬੰਨ੍ਹ ਦਿੰਦਾ ਹੈ। ਅੱਜ ਦੀ ਕਹਾਣੀ ਵੀ ਕੁਝ ਇੱਦਾਂ ਦੀ ਹੀ ਆ, ਨਸੀਬਾਂ ਦਾ ਕਮਾਲ ਤੇ ਲਾਲਚ ਦੀ ਸਜ਼ਾ। ਇੱਕ ਪਿੰਡ ਸੀ ਜਿਸ ਦਾ ਨਾਮ ਸੀ ਧਰਮਪੁਰਾ। ਉੱਥੇ ਇੱਕ ਗਰੀਬ ਕਿਸਾਨ ਰਹਿੰਦਾ ਸੀ। ਉਸ ਦਾ ਨਾਮ ਸੀ ਹਰਜੀਤ। ਹਰਜੀਤ ਸਾਦਾ ਜਿਹਾ ਬੰਦਾ ਸੀ। ਸਵੇਰੇ ਉੱਠ ਕੇ ਖੇਤਾਂ ਵਿੱਚ ਜਾਣਾ, ਮਿਹਨਤ ਕਰਨੀ, ਜੋ ਮਿਲਿਆ ਖਾ ਲੈਣਾ। ਉਹਦੇ ਦੋ ਬੱਚੇ ਤੇ ਇੱਕ ਪਤਨੀ ਸੀ, ਮਤਲਬ ਵੀ ਛੋਟਾ ਜਿਹਾ ਪਰਿਵਾਰ ਸੀ। ਘਰ ਚੱਲਦਾ ਤਾਂ ਸੀ, ਪਰ ਬਹੁਤ ਮੁਸ਼ਕਲ ਨਾਲ। ਇੱਕ ਦਿਨ ਹਰਜੀਤ ਆਪਣੇ ਖੇਤਾਂ ਵਿੱਚ ਹਲ ਜੋਤ ਰਿਹਾ ਸੀ। ਅਚਾਨਕ ਹਲ ਦੀ ਧਾਰ ਕਿਸੇ ਕਠੋਰ ਚੀਜ਼ ਨਾਲ ਟਕਰਾਈ। ਉਹਨੇ ਮਿੱਟੀ ਹਟਾਈ ਤਾਂ ਵੇਖਿਆ ਇੱਕ ਪੁਰਾਣਾ ਮਟਕਾ। ਜਦ ਉਹਨੇ ਉਹ ਮਟਕਾ ਖੋਲ੍ਹਿਆ ਤਾਂ ਉਸ ਦੇ ਅੰਦਰ ਸੋਨੇ ਦੇ ਸਿੱਕੇ ਚਮਕ ਰਹੇ ਸੀ। ਹਰਜੀਤ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ। ਇਹ ਕੀ ਕਮਾਲ ਹੋ ਗਿਆ ਹੈ? ਇਹ ਤਾਂ ਮੇਰੇ ਨਸੀਬਾਂ ਦਾ ਕਮਾਲ ਹੈ। ਉਹਨੇ ਉਹ ਮਟਕਾ ਚੱਕਿਆ ਤੇ ਚੋਰੀ ਨਾਲ ਆਪਣੇ ਘਰ ਲੈ ਆਇਆ। ਘਰ ਆ ਕੇ ਪਤਨੀ ਨੂੰ ਦਿਖਾਇਆ ਕਿ ਦੇਖ ਭਾਗਵਾਨੇ, ਸਾਡੇ ਨਸੀਬ ਖੁੱਲ੍ਹ ਗਏ ਨੇ। ਉਸ ਦੀ ਪਤਨੀ ਨੇ ਕਿਹਾ ਕਿ ਇਹ ਕਿਸੇ ਹੋਰ ਦਾ ਵੀ ਹੋ ਸਕਦਾ ਹੈ, ਸ਼ਾਇਦ ਕਿਸੇ ਦੇ ਇੱਥੇ ਦੱਬਿਆ ਹੋਵੇ। ਹਰਜੀਤ ਨੇ ਹੱਸ ਕੇ ਕਿਹਾ, ਨਸੀਬਾਂ ਨਾਲ ਮਿਲਿਆ ਹੈ ਸਾਨੂੰ, ਇਹ ਤਾਂ ਸਾਡਾ ਹੀ ਹਿੱਸਾ ਹੈ। ਸ਼ੁਰੂ ਵਿੱਚ ਉਹਨਾਂ ਨੇ ਸੋਚਿਆ ਕਿ ਇਹ ਪੈਸੇ ਨਾਲ ਥੋੜ੍ਹਾ ਘਰ ਸੁਧਾਰ ਲਈਏ, ਬੱਚਿਆਂ ਲਈ ਚੰਗੀ ਸਿੱਖਿਆ ਦਵਾਈਏ। ਪਰ ਜਿਵੇਂ-ਜਿਵੇਂ ਦਿਨ ਲੰਘਦੇ ਗਏ, ਹਰਜੀਤ ਦੇ ਦਿਮਾਗ ਵਿੱਚ ਇੱਕ ਨਵੀਂ ਅੱਗ ਲੱਗਣ ਲੱਗ ਪਈ, ਲਾਲਚ ਦੀ ਅੱਗ। ਉਹਨੇ ਸੋਚਿਆ, ਜੇ ਇੱਕ ਮਟਕਾ ਇੱਥੇ ਮਿਲ ਸਕਦਾ ਹੈ ਤਾਂ ਹੋਰ ਵੀ ਹੋ ਸਕਦੇ ਨੇ। ਅਗਲੇ ਦਿਨ ਉਹ ਫਿਰ ਖੇਤਾਂ ਵਿੱਚ ਖੁਦਾਈ ਕਰਨ ਲੱਗ ਪਿਆ। ਦਿਨ ਰਾਤ ਮਿੱਟੀ ਖੋਦਦਾ ਰਿਹਾ, ਉਮੀਦ ਕਰਦਾ ਰਿਹਾ ਕਿ ਹੋਰ ਮਟਕੇ ਮਿਲਣਗੇ। ਪਰ ਜਿਹੜਾ ਪਹਿਲਾ ਮਟਕਾ ਉਸ ਨੂੰ ਨਸੀਬ ਨਾਲ ਮਿਲਿਆ ਸੀ, ਬਾਕੀ ਸਭ ਕੁਝ ਉਹਦੀ ਲਾਲਚ ਨਾਲ ਖਤਮ ਹੋਣ ਲੱਗ ਪਿਆ। ਨਾ ਖੇਤੀ ਰਹੀ, ਨਾ ਘਰ ਦਾ ਸੁੱਖ। ਪਤਨੀ ਚੇਤੇ ਕਰਾਉਂਦੀ ਰਹੀ ਕਿ ਹਰਜੀਤ, ਜੋ ਮਿਲਿਆ ਹੈ ਉਹ ਤੇਰੇ ਨਸੀਬ ਦਾ ਕਮਾਲ ਸੀ, ਪਰ ਜੋ ਤੂੰ ਕਰ ਰਿਹਾ ਹੈ ਇਹ ਤੇਰੀ ਤਬਾਹੀ ਦਾ ਕਾਰਨ ਬਣੇਗਾ। ਪਰ ਹਰਜੀਤ ਨਹੀਂ ਸੁਣਦਾ ਸੀ। ਇੱਕ ਦਿਨ ਉਹਨੇ ਸੋਚਿਆ, ਜੇ ਖੇਤ ਵਿੱਚ ਨਹੀਂ ਮਿਲਿਆ ਤਾਂ ਸ਼ਾਇਦ ਪਿੰਡ ਦੇ ਨੇੜੇ ਪੁਰਾਣੇ ਬਰਗਦ ਦੇ ਦਰਖਤ ਹੇਠ ਹੋਵੇ। ਉਹ ਰਾਤ ਦੇ ਸਮੇਂ ਫਾਵੜਾ ਚੁੱਕ ਕੇ ਉੱਥੇ ਪਹੁੰਚ ਗਿਆ। ਖੁਦਾਈ ਕਰਦਾ ਰਿਹਾ। ਉਸ ਨੂੰ ਇੱਕ ਵੱਡਾ ਪੱਥਰ ਮਿਲਿਆ। ਜਿਵੇਂ ਹੀ ਪੱਥਰ ਹਟਾਇਆ, ਅੰਦਰੋਂ ਇੱਕ ਕਾਲਾ ਸੱਪ ਨਿਕਲਿਆ। ਸੱਪ ਨੇ ਉਹਦੇ ਹੱਥ ਨੂੰ ਡੰਗ ਲਿਆ। ਹਰਜੀਤ ਜ਼ਮੀਨ ਤੇ ਡਿੱਗ ਪਿਆ। ਮੂੰਹ ਵਿੱਚੋਂ ਆਵਾਜ਼ ਨਿਕਲੀ, ਮੇਰੀ ਗਲਤੀ, ਮੇਰੇ ਲਾਲਚ ਨੇ ਮੇਰਾ ਨਸੀਬ ਖਾ ਲਿਆ। ਸਵੇਰੇ ਲੋਕਾਂ ਨੇ ਵੇਖਿਆ ਹਰਜੀਤ ਮਰਿਆ ਪਿਆ ਸੀ। ਆਲੇ ਦੁਆਲੇ ਮਿੱਟੀ ਖੋਦੀ ਹੋਈ ਸੀ, ਉਹੀ ਖਾਲੀ ਮਟਕਾ ਪਿਆ ਸੀ ਜਿਸ ਨੂੰ ਉਹ ਖੋਜਦਾ ਫਿਰਦਾ ਸੀ। ਪਿੰਡ ਦੇ ਲੋਕ ਕਹਿਣ ਲੱਗੇ ਕਿ ਜਿਹੜਾ ਮਟਕਾ ਨਸੀਬ ਨਾਲ ਮਿਲਿਆ ਸੀ ਉਹ ਸੁੱਖ ਦਿੰਦਾ ਹੈ।
ਪਰ ਜਿਹੜਾ ਲਾਲਚ ਨਾਲ ਖੋਜਿਆ ਜਾਵੇ, ਉਹ ਸਜ਼ਾ ਬਣ ਜਾਂਦਾ ਹੈ। ਹਰਜੀਤ ਦੀ ਕਹਾਣੀ ਪਿੰਡ ਵਿੱਚ ਇੱਕ ਸਿੱਖਿਆ ਬਣ ਗਈ। ਲੋਕ ਆਪਣੇ ਬੱਚਿਆਂ ਨੂੰ ਕਹਿਣ ਲੱਗ ਪਏ ਕਿ ਪੁੱਤਰ, ਹਮੇਸ਼ਾ ਨਸੀਬਾਂ ਤੇ ਭਰੋਸਾ ਰੱਖਣਾ, ਪਰ ਕਦੇ ਲਾਲਚ ਦੀ ਰਾਹ ਤੇ ਨਾ ਜਾਣਾ। ਜੋ ਤੇਰੇ ਲਈ ਹੈ, ਉਹ ਕਿਸੇ ਨਾ ਕਿਸੇ ਤਰੀਕੇ ਤੈਨੂੰ ਮਿਲ ਹੀ ਜਾਣਾ ਹੈ, ਪਰ ਜੋ ਤੇਰਾ ਨਹੀਂ ਹੈ, ਉਹ ਖੋਜਦੇ ਖੋਜਦੇ ਤੂੰ ਆਪਣਾ ਸਭ ਕੁਝ ਗਵਾ ਬੈਠੇਂਗਾ। ਇਹ ਕਹਾਣੀ ਸਾਨੂੰ ਵੀ ਕੁਝ ਸਿਖਾ ਕੇ ਜਾਂਦੀ ਆ ਕਿ ਨਸੀਬਾਂ ਦਾ ਕਮਾਲ ਉਹੀ ਵੇਖਦਾ ਜੋ ਧੀਰਜ ਤੇ ਕਦਰ ਕਰਦਾ ਹੈ। ਜ਼ਿੰਦਗੀ ਵਿੱਚ ਜਿਹੜਾ ਕੁਝ ਮਿਲਦਾ ਹੈ, ਉਹਦਾ ਧੰਨਵਾਦ ਕਰੋ, ਕਿਉਂਕਿ ਕਈ ਵਾਰ ਘੱਟ ਮਿਲਣਾ ਵੀ ਵੱਡੀ ਬਰਕਤ ਹੁੰਦਾ ਹੈ। ਲਾਲਚ ਇੱਕ ਐਸੀ ਅੱਗ ਹੈ ਜੋ ਹਮੇਸ਼ਾ ਜਲਦੀ ਰਹਿੰਦੀ ਹੈ, ਜਦ ਤੱਕ ਇਨਸਾਨ ਖੁਦ ਨੂੰ ਰੋਕ ਨਾ ਲਏ। ਹਰਜੀਤ ਨੂੰ ਨਸੀਬ ਨੇ ਸੋਨਾ ਦਿੱਤਾ ਸੀ, ਪਰ ਲਾਲਚ ਨੇ ਉਸ ਤੋਂ ਉਸ ਦੀ ਜ਼ਿੰਦਗੀ ਖੋਹ ਲਈ। ਸੋ ਜ਼ਿੰਦਗੀ ਵਿੱਚ ਜੋ ਮਿਲਿਆ ਹੈ, ਉਹ ਤੇਰਾ ਨਸੀਬ ਆ, ਪਰ ਜੋ ਨਹੀਂ ਮਿਲਿਆ, ਉਹ ਤੇਰੀ ਅਕਲ ਦੀ ਅਜਮਾਇਸ਼। ਲਾਲਚ ਹਰ ਜਿੱਤ ਨੂੰ ਹਾਰ ਬਣਾ ਦਿੰਦੀ ਆ। ਨਸੀਬਾਂ ਦਾ ਕਮਾਲ ਉਦੋਂ ਹੀ ਹੁੰਦਾ ਜਦੋਂ ਇਨਸਾਨ ਕਦਰ ਕਰਨਾ ਸਿੱਖ ਲੈਂਦਾ ਹੈ।